ਕੀ ਤੁਸੀਂ ਵੀ ਜਾਣਦੇ ਹੋ ਸਾਗਰ ਦੀ ਵਹੁਟੀ ਇੰਡੀਕਾ ਚਲਾ ਲੈਂਦੀ ਹੈ? ਬਿਲਕੁਲ, ਇਸ ਗਾਣੇ ਨੂੰ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਦੇਖ ਰਹੇ ਹੋਵੋਗੇ ਤੇ ਤੁਸੀਂ ਸੋਚਦੇ ਹੋਵੋਗੇ ਕਿ ਇੰਨਾ ਪੁਰਾਣਾ ਗੀਤ ਇੱਕਦਮ ਟ੍ਰੈਂਡਿੰਗ ਦੇ ਵਿੱਚ ਕਿਵੇਂ ਆ ਗਿਆ। ਬਿਲਕੁਲ, ਇਸ ਗੀਤ ਨੂੰ ਗਾਉਣ ਵਾਲੇ ਸਤਨਾਮ ਸਾਗਰ ਤੇ ਸ਼ਰਨਜੀਤ ਸ਼ੰਮੀ, ਜੋ ਕਿ ਇੱਕ ਵੀਡੀਓ ਉਹਨਾਂ ਨੇ 2005 ਦੇ ਵਿੱਚ ਇਸ ਗੀਤ ਨੂੰ ਲਿਖਿਆ, ਗਾਇਆ ਤੇ ਅੱਜ 2024 ਦੇ ਵਿੱਚ ਰਾਤੋਂ ਰਾਤ ਸਿਤਾਰੇ ਬਣ ਜਾਂਦੇ ਨੇ। ਹਰ ਕਿਸੇ ਦਾ ਸਵਾਲ ਹੈ ਕਿ ਇਹ ਸਾਗਰ ਹੈ ਕੌਣ ਹੈ ਤੇ ਸਾਗਰ ਦੀ ਵਹੁਟੀ ਜੇ ਇੰਡੀਕਾ ਚਲਾ ਲੈਂਦੀ ਹੈ ਤੇ ਦੂਸਰੇ ਦੀ ਵਹੁਟੀ ਨੂੰ ਇਮੀਡੀਏਟਲੀ ਮਜਬੂਰੀ ਕਿਵੇਂ ਪੈ ਜਾਂਦੀ ਹੈ ਤੇ ਡਰਾਈਵਰੀ ਸਿੱਖਣ ਦਾ ਸ਼ੌਂਕ ਕਿਵੇਂ ਜਾਗ ਜਾਂਦਾ ਹੈ। ਹਰ ਕੋਈ ਇਸ ਟ੍ਰੈਂਡਿੰਗ ਗੀਤ ਦੇ ਉੱਤੇ ਵੀਡੀਓ ਬਣਾ ਰਿਹਾ ਹੈ, ਰੀਲਸ ਬਣਾ ਰਿਹਾ ਹੈ ਤੇ ਕਮੈਂਟ ਸੈਕਸ਼ਨ ਦੇ ਵਿੱਚ ਤਾਂ ਢੇਰ ਲੱਗ ਚੁੱਕਿਆ ਹੈ ਸਵਾਲਾਂ ਦਾ ਕਿ ਸਾਗਰ ਦੀ ਵਹੁਟੀ ਹੈ ਕੌਣ ਹੈ। ਬਿਲਕੁਲ, ਇਸ ਗੀਤ ਨੂੰ ਗਾਉਣ ਵਾਲੇ ਗਾਇਕ ਸਤਨਾਮ ਸਾਗਰ ਦੇ ਵੱਲੋਂ ਇੱਕ ਵੀਡੀਓ ਵੀ ਜਿਹੜੀ ਹੈ ਪਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਉਹ ਬਹੁਤ ਧੰਨਵਾਦੀ ਹੈ ਕਿ ਉਹਨਾਂ ਦਾ ਇਹ ਗੀਤ ਜਿਹੜਾ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਵੀ ਪਸੰਦ ਕੀਤਾ ਜਾ ਰਿਹਾ। ਰਾਤੋਂ ਰਾਤ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਕਿ ਇਸ ਗੀਤ ਨੂੰ ਟ੍ਰੈਂਡਿੰਗ ਦੇ ਵਿੱਚ ਲਿਆਇਆ ਜਾਂਦਾ ਹੈ ਤੇ ਲੋਕ ਜਿਹੜੇ ਨੇ ਇਸ ਗੀਤ ਦੇ ਉੱਤੇ ਆਪਣੀ ਰੀਲਸ ਬਣਾ ਰਹੇ ਨੇ। ਅੱਜ ਕੱਲ੍ਹ ਕੰਟੈਂਟ ਬਣਾਉਣ ਵਾਲੇ ਲੋਕ ਜਿਹੜੇ ਨੇ ਕੋਈ ਵੀ ਗੀਤ ਚੁੱਕ ਲੈਂਦੇ ਨੇ ਤੇ ਉਸ ਨੂੰ ਰਾਤੋਂ ਰਾਤ ਜਿਹੜਾ ਵਾਇਰਲ ਵੀ ਕਰ ਦਿੱਤਾ ਜਾਂਦਾ।